ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਬੀਤੇ ਦਿਨ ਹੋਈਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਸਿਰਫ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਵਿੱਚ ਸਪਸ਼ਟ ਬਹੁਮਤ ਹਾਸਲ ਕਰ ਸਕੀ ਹੈ। TaranTaran ਅਤੇ Talwara ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਬਹੁਮਤ ਤੋਂ ਦੂਰ ਰਹੀਆਂ ਨੇ। ਪੰਜਾਬ ਦੇ ਵਿੱਚ ਦੋ ਮਾਰਚ ਯਾਨੀ ਕਿ ਐਤਵਾਰ ਨੂੰ ਨਗਰ ਕੌਂਸਲ ਡੇਰਾ ਬਾਬਾ ਨਾਨਕ, TaranTaran ਅਤੇ Talwara ਦੀਆਂ ਚੋਣਾਂ ਦਾ ਅਮਲ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਚੜ੍ਹ ਗਿਆ ਹੈ। ਚੋਣਾਂ ਦੇ ਦੌਰਾਨ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਸਿਰਫ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਵਿੱਚ ਸਪਸ਼ਟ ਬਹੁਮਤ ਹਾਸਲ ਕਰ ਸਕੀ ਹੈ। ਦੂਜੇ ਪਾਸੇ ਨਗਰ ਕੌਂਸਲ TaranTaran ਅਤੇ Talwara ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਬਹੁਮਤ ਤੋਂ ਦੂਰ ਹਨ। ਸਿਆਸੀ ਧਿਰਾਂ ਨੇ ਨਗਰ ਕੌਂਸਲ TaranTaran ਤੇ Talwara ਦੇ ਵਿੱਚ ਪ੍ਰਧਾਨ ਬਣਾਉਣ ਦੇ ਲਈ ਜੋੜ-ਤੋੜ ਕਰਨੇ ਸ਼ੁਰੂ ਕਰ ਦਿੱਤੇ ਨੇ। ਹਾਲਾਂਕਿ TaranTaran ਦੇ ਵਾਰਡ ਨੰਬਰ ਤਿੰਨ ਦੀ ਚੋਣ ਮੁਲਤਵੀ ਕਰ ਦਿੱਤੀ ਗਈ ਹੈ, ਜਿੱਥੇ ਚਾਰ ਮਾਰਚ ਨੂੰ ਵੋਟਾਂ ਪਾਈਆਂ ਜਾਣਗੀਆਂ। ਚੋਣ ਕਮਿਸ਼ਨ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਂਦੀ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਤੇਰਾਂ ਵਾਰਡਾਂ ਦੇ ਲਈ ਤਿਹੱਤਰ ਫੀਸਦੀ ਵੋਟਾਂ ਪਾਈਆਂ ਗਈਆਂ ਨੇ। ਤੇਰਾਂ ਵਾਰਡਾਂ ਦੇ ਵਿੱਚੋਂ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੇ ਨੌਂ ਅਤੇ ਕਾਂਗਰਸ ਨੇ ਚਾਰ ਵਾਰਡਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਜ਼ਿਲ੍ਹਾ ਹੁਸ਼ਿਆਰਪੁਰ ਅਧੀਨ ਪੈਂਦੇ ਨਗਰ ਕੌਂਸਲ Talwara ਦੇ ਵਿੱਚ ਤੇਰਾਂ ਵਾਰਡਾਂ ਦੇ ਲਈ ਇਕਾਹਠ ਫੀਸਦੀ ਵੋਟਾਂ ਪਾਈਆਂ ਗਈਆਂ। ਇੱਥੇ ਆਮ ਆਦਮੀ ਪਾਰਟੀ ਨੇ ਛੇ, ਕਾਂਗਰਸ ਨੇ ਛੇ ਅਤੇ ਭਾਜਪਾ ਨੇ ਇੱਕ ਵਾਰਡ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਨਗਰ ਕੌਂਸਲ TaranTaran ਦੇ ਵਿੱਚ ਪੱਚੀ ਵਾਰਡਾਂ ਦੇ ਵਿੱਚ ਵੋਟਾਂ ਪਾਈਆਂ ਗਈਆਂ ਨੇ। ਜਾਣਕਾਰੀ ਦੇ ਅਨੁਸਾਰ ਵਾਰਡ ਨੰਬਰ ਤਿੰਨ ਦੇ ਵਿੱਚ ਈ ਵੀ ਐਮ ਦੇ ਉੱਤੇ ਭਾਜਪਾ ਦੇ ਉਮੀਦਵਾਰ ਦਾ ਨਾਮ ਸਾਹਮਣੇ ਪਾਰਟੀ ਦਾ ਚੋਣ ਨਿਸ਼ਾਨ ਗਲਤ ਛਪਣ ਕਰਕੇ ਇਹ ਚੋਣ ਮੁਲਤਵੀ ਕਰ ਦਿੱਤੀ ਗਈ ਹੈ, ਜਿੱਥੇ ਚਾਰ ਮਾਰਚ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਮੁੜ ਵੋਟਾਂ ਪਾਈਆਂ ਜਾਣਗੀਆਂ। ਇਸ ਮਗਰੋਂ ਹੀ ਚੋਣ ਨਤੀਜੇ ਐਲਾਨੇ ਜਾਣਗੇ। ਚੌਵੀ ਵਾਰਡਾਂ ਦੇ ਵਿੱਚ ਚੁਰੰਜਾ ਫੀਸਦੀ ਵੋਟਾਂ ਪਾਈਆਂ ਗਈਆਂ ਨੇ। ਇੱਥੇ ਆਮ ਆਦਮੀ ਪਾਰਟੀ ਨੇ ਅੱਠ ਅਤੇ ਕਾਂਗਰਸ ਨੇ ਤਿੰਨ ਅਤੇ ਤੇਰਾਂ ਵਾਰਡਾਂ ਦੇ ਉੱਤੇ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ। ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਦੇ ਲਈ ਸਿਆਸੀ ਪਾਰਟੀਆਂ ਦੀ ਟੇਕ ਆਜ਼ਾਦ ਉਮੀਦਵਾਰਾਂ ਦੇ ਉੱਤੇ ਟਿਕੀ ਹੈ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਬਹੁਤ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਰਿਹਾ ਹੈ, ਬਹੁਤ। ਹਾਂਜੀ ਹਾਂਜੀ।
ਬਹੁਤ ਖੁਸ਼ ਹਾਂ ਜੀ, ਲੋਕਾਂ ਦਾ ਪਿਆਰ ਮਿਲਿਆ, ਉਹਨਾਂ ਨੇ ਸਾਥ ਦਿੱਤਾ, ਮਿਹਨਤ ਦੇਖੀ ਹੈ ਉਹਨਾਂ ਨੇ।
ਬਹੁਤ ਖੁਸ਼ ਹਾਂ, ਪਿਆਰ ਮਿਲਿਆ।
ਸਭ ਦਾ ਸ਼ੁਕਰੀਆ, ਸਭ ਦਾ ਸ਼ੁਕਰੀਆ।
ਸਭ ਦਾ ਸ਼ੁਕਰੀਆ, ਸਭ ਦਾ ਸ਼ੁਕਰੀਆ, ਸਭ ਦੇ ਵਾਅਦੇ ਪੂਰੇ ਕਰਾਂਗੇ।
ਬਿਲਕੁਲ ਬਿਲਕੁਲ, ਪਹਿਲੇ ਵੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਅੱਗੇ ਵੀ ਕਰਾਂਗੇ।
ਮੈਨੂੰ ਬਹੁਤ ਮਾਣ ਹੈ। ਮੈਨੂੰ ਇਸ ਸ਼ਹਿਰ ਨੇ ਇੰਨੇ ਜੋਗਾ ਮੈਂ ਨਹੀਂ ਸੀ ਜਿੰਨੇ ਜੋਗਾ ਕਰਤਾ। ਇਸ ਸ਼ਹਿਰ ਨੇ ਮੈਨੂੰ ਬਹੁਤ ਪਿਆਰ ਦਿੱਤਾ। ਮੈਂ, ਮੇਰਾ ਪਰਿਵਾਰ ਇਸ ਪਿਆਰ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਹੁਣ ਮੇਰੇ ਤੇ ਜ਼ਿੰਮੇਵਾਰੀ ਬਹੁਤ ਹੈ ਇਸ ਸ਼ਹਿਰ ਦੀ, ਤਾਂ ਮੈਂ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਪ੍ਰਣ ਲੈਂਦਾ। ਤਾਂ ਤਲਵਾੜੇ ਲਈ ਮੈਂ, ਮਤਲਬ ਮੇਰਾ ਖੂਨ ਦਾ ਕਤਰਾ ਕਤਰਾ ਤਲਵਾੜੇ ਲਈ ਹੈ, ਔਰ ਤਲਵਾੜੇ ਨੂੰ ਵਸਾਉਣ ਲਈ ਤੇ ਬਚਾਉਣ ਲਈ ਮੈਨੂੰ ਜਿੱਥੇ ਝੋਲੀ ਅੱਡਣੀ ਪਏ ਮੈਂ ਜ਼ਰੂਰ ਜਾਊਂਗਾ, ਔਰ ਤਲਵਾੜੇ ਨੂੰ ਹੁਣ ਮੈਂ ਬਚਾਉਣ ਦੀ ਲੜਾਈ ਲੜੂੰਗਾ, ਕਿਉਂਕਿ ਤਲਵਾੜੇ ਦੇ ਵਿੱਚ ਵਪਾਰ ਨੂੰ ਵਧਾਉਣਾ ਹੈ। ਤਲਵਾੜੇ 'ਚ ਆਪਾਂ ਵਪਾਰ ਨੂੰ ਵਧਾਉਣਾ, ਜਿਹੜਾ ਹਸਪੀਟਲ ਹੈ ਇਹਨੂੰ ਮੈਡੀਕਲ ਕਾਲਜ ਬਣਾਉਣਾ, ਉਹਦੇ ਲਈ ਇਹ ਸ਼ਹਿਰ ਮੇਰਾ ਸਾਥ ਜ਼ਰੂਰ ਦਈਓ। ਮੈਂ ਹਾਂ ਇਸ ਲੜਾਈ ਨੂੰ ਲੜਨ ਲਈ ਜਿੱਥੇ ਤੱਕ ਜਾਣਾ ਪਏਗਾ ਮੈਂ ਜ਼ਰੂਰ ਜਾਊਂਗਾ।
ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਨਾਲ ਹੀ ਸਾਡੇ ਨਾਲ ਹੀ ਸਾਡੇ ਐਮਐਲਏ ਸਾਹਿਬ ਦਾ, ਨਾਲੇ ਆਪਣੇ ਸਾਰੇ ਦੋਸਤਾਂ ਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ, ਆਪਣੇ ਗਲੀ ਮੁਹੱਲੇ ਦਾ ਜਿਨ੍ਹਾਂ ਨੇ ਮੇਰੇ ਕੰਧੇ ਨਾਲ ਕੰਧਾ ਲਾ ਕੇ ਮੇਰੀ ਦਿਨ ਰਾਤ ਹੈਲਪ ਕੀਤੀ। ਦੀਪ ਸੰਨੀ ਅਰੋੜਾ, ਕਾਂਗਰਸ ਤੋਂ।
ਮੈਂ ਆਮ ਆਦਮੀ ਪਾਰਟੀ ਵੱਲੋਂ ਸੀ ਜੀ। ਮੈਂ ਪਹਿਲੇ ਵੀ ਰਿਹਾ ਕੌਂਸਲਰ, ਮੇਰੀ ਮਾਤਾ ਜੀ ਰਹੇ ਆ। ਅਸੀਂ ਕੰਮ ਕੀਤਾ ਤੇ ਕੰਮ ਕਰਾਂਗੇ ਦੇ ਨਾਰੇ ਨਾਲ ਚੱਲੇ ਆ ਜੀ, ਔਰ ਪੂਰੀ ਦਿਨ ਰਾਤ ਕਰਕੇ ਮਿਹਨਤ ਕਰਾਂਗੇ ਜੀ। ਪਹਿਲੇ ਵੀ ਕੀਤੀ ਹੈ ਤੇ ਫੇਰ ਕਰਾਂਗੇ।
ਤਲਵਾੜਾ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਜਿਹੜੇ ਸਾਡੇ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਸਾਰੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਨੂੰ ਵਧਾਈ ਦਿੰਦੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਛੇ ਉਮੀਦਵਾਰ ਤੇ ਨਗਰ ਕੌਂਸਲ ਦੇ ਵਿੱਚ ਜਿੱਤੇ। ਬਹੁਤ ਮਿਹਨਤ ਕੀਤੀ ਸਾਡੇ ਬਾਕੀ ਉਮੀਦਵਾਰਾਂ ਸਾਰਿਆਂ ਨੇ, ਅਸੀਂ ਸਾਰਿਆਂ ਨੇ, ਸਾਡੀ ਟੀਮ ਨੇ, ਔਰ ਜੋ ਫੈਸਲਾ ਲੋਕਾਂ ਦਾ ਸਾਡੇ ਸਿਰ ਮੱਥੇ। ਔਰ ਬਹੁਤ ਸਾਨੂੰ ਖੁਸ਼ੀ ਹੈ ਕਿ ਪਹਿਲੀ ਵਾਰ ਅਸੀਂ ਅ, ਨਗਰ ਕੌਂਸਲ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਲੜ ਰਹੀ ਸੀ ਔਰ ਅਸੀਂ ਛੇ ਸੀਟਾਂ ਜਿਹੜੀਆਂ ਤੇ ਵੱਡੇ ਮਾਰਜਨ ਦੇ ਨਾਲ ਜਿੱਤੀਆਂ।
ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਨਗਰ ਕੌਂਸਲ ਤੇ ਕਿਹਦਾ ਕਬਜ਼ਾ ਹੋਏਗਾ ਜੀ?
ਆਮ ਆਦਮੀ ਪਾਰਟੀ ਅ, ਨਗਰ ਕੌਂਸਲ ਦਾ ਪ੍ਰਧਾਨ ਅਸੀਂ ਆਪਣਾ ਬਣਾਵਾਂਗੇ ਜੀ ਔਰ ਮੇਰੀ ਵੋਟ ਵੀ ਪੈਣੀ ਹੈ ਔਰ ਸੱਤ ਵੋਟਾਂ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਜਿਹੜਾ ਇੱਥੇ ਬਣਾਵਾਂਗੇ।
ਅ, ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਸ਼ਹਿਰ ਵਾਸੀਆਂ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡਾ ਆਮ ਆਦਮੀ ਪਾਰਟੀ ਜਿਨ੍ਹਾਂ ਉਮੀਦਵਾਰਾਂ ਨੂੰ ਜਿਤਾ ਕੇ ਨਗਰ ਕੌਂਸਲ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਸ਼ਹਿਰ ਵਾਸੀਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਔਰ ਸਾਰੇ ਸ਼ਹਿਰ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।